ਸਰਕਾਰ ਮੁਰਦਾਬਾਦ, ਖੇੜੇ ਦਾ ਸਰਪੰਚ ਮੁਰਦਾਬਾਦ।
ਮੇਰਾ ਨਾਮ ਭਗਵਾਨ ਸਿੰਘ ਜੀ।
ਇਹ ਕੀ ਕਾਰਨ ਹੈ ਜਿਹੜਾ ਤੁਸੀਂ ਅੱਜ ਇੱਥੇ?
ਇਹ ਨਜਾਇਜ਼ ਹੋ ਰਹੀ ਜੀ, ਐਸੀ ਕੋਟੇ ਦਾ ਕਰਕੇ, ਮਾਤੜ ਬੰਦਿਆਂ ਦਾ ਕਰਕੇ ਨਜਾਇਜ਼ ਕਰ ਰਿਹਾ ਪਿੰਡ ਦਾ ਸਰਪੰਚ, ਮੌਜੂਦਾ ਸਰਪੰਚ। ਹੋਰ ਕੋਈ ਨਹੀਂ, ਨਾ ਕੋਈ ਪਿਆ ਕਢਾ ਰਹੇ ਆ, ਨਾ ਕੋਈ ਇਹ ਹੱਡੋ ਰੋੜਾ ਕਢਾ ਰਹੇ ਆ, ਕੋਈ ਨਹੀਂ। ਸਿਰਫ ਇੱਕ ਐਸੀ ਕੋਟੇ ਦੀ ਪੈਲੀ ਕਢਾ ਰਹੇ ਆ, ਬਾਕੀ ਕੋਈ ਪੈਲੀ ਨਹੀਂ ਕਢਾ ਰਹੇ ਜੀ ਇਹ।
ਤੁਹਾਡੇ ਕਹਿਣ ਮੁਤਾਬਕ ਕਿੰਨੀ ਪੈਲੀ ਇੱਥੇ ਸ਼ਾਮਲ?
ਸਾਡੇ ਪਿੰਡ ਦੀ ਚੌਦਾਂ ਕਿੱਲੇ ਪੈਲੀ ਆ ਜੀ, ਸੱਤ ਕਿੱਲਿਆਂ ਦਾ ਠੇਕਾ ਆਉਂਦੇ ਆ, ਬਾਕੀ ਸੱਤ ਕਿੱਲੇ ਕਿੱਥੇ ਜਾਂਦੇ? ਚੌਦਾਂ ਕਿੱਲੇ ਪੂਰੇ ਕਰਨ ਸਾਡੇ ਪਿੰਡ ਦੇ।
ਜੇ ਬਾਈ ਦੇ ਵਿੱਚ ਦੂਜੀ ਚੌਦਾਂ ਕਿੱਲੇ ਪੂਰੇ ਹੁੰਦੇ ਤੇ
ਹਾਂ, ਤੇ ਮੈਂ ਵੀ ਪੈਲੀ ਛੱਡਣ ਨੂੰ ਤਿਆਰ ਆ ਜੀ।
ਕਿੰਨੀ ਪੈਲੀ ਤੁਹਾਡੇ ਕੋਲ?
ਹਾਂ, ਸਾਡੇ ਕੋਲ ਆਹ ਡੇਢ ਕਨਾਲ ਪੈਲੀ ਜੀ, ਆ ਵੇਖ ਲਓ ਜੀ। ਥੋੜਾ ਵੀ ਕਢਾਉਣਾ ਸਾਰਾ, ਉੱਥੋਂ ਸੜਕ ਨਿਕਲਦੀ ਹੈ ਸਿੱਧੀ ਆ ਸੜਕ ਨੂੰ, ਉਹ ਸੜਕ ਵੀ ਕਢਾਉਣ ਜੀ, ਉਹ ਵੀ ਪੰਚਾਇਤੀ ਪੈਲੀ ਦੇ ਵਿੱਚੋਂ ਦੀ ਜਾਂਦੀ ਹੈ ਜੀ।
ਕੀ ਨਾਂ ਜੇ?
ਮੇਵਾ ਸਿੰਘ ਜੀ।
ਅੱਜ ਇੱਥੇ ਪੰਚਾਇਤੀ ਪੈਲੀ ਦੀ ਮਿੰਤੀ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਜੀ?
ਮਹਾਰਾਜ, ਬੇਹੱਕੀ ਬੇਹੱਕੀ ਹੋ ਰਹੀ ਮੇਰੇ ਨਾਲ ਜੀ, ਗਰੀਬ ਨਾਲ।
ਕੀ ਕਾਰਨ ਹੈ ਵੀ ਜਿਹੜੀ ਬੇਹੱਕੀ ਹੋ ਰਹੀ?
ਇਹ ਇਹ ਜੀ ਇਹ ਇਲੈਕਸ਼ਨ ਦਾ ਕੰਮ ਆ, ਸਰਪੰਚ ਡਿਆ ਕਰਾਉਣ, ਮੇਰੇ ਵਿਰੁੱਧ ਚੱਲਣ ਡਿਆ। ਇਹ ਵਿਰੋਧ ਪਾਰਟੀ ਕਰਕੇ ਮੇਰੇ ਥੱਲੋਂ ਥਾਂ ਕਨਾ ਕਢਾਉਣ ਡਿਆ ਜੀ।
ਪਰ ਜੇ
ਧੱਕੇਸ਼ਾਹੀ ਹੋਣ ਡਈ ਮੇਰੇ ਨਾਲ।
ਇਹ ਤੁਹਾਡੇ ਇਕੱਲਿਆਂ ਥੱਲੇ ਕਢਾਇਆ ਜਾਂ ਹੋਰ ਵੀ ਲੋਕਾਂ?
ਕਿ ਸਾਡੇ ਕੱਲਿਆਂ ਥੱਲੋਂ ਜੀ, ਕਿਸੇ ਥੱਲੋਂ ਨਹੀਂ ਕਢਾਇਆ। ਉਹ ਹਡੋਰੋੜਾ ਤਿੰਨ ਕਨਾਲ ਜੋ ਉਹਦਾ ਨਾਂ ਲੈਂਦੇ ਹਾਂ, ਮੇਰੇ ਬਰਖਲਾਫ ਚੱਲਣ ਡਿਆ ਕੱਲੇ ਦੇ, ਕੋਈ ਨਿਆਂ ਨਹੀਂ ਹੋ ਰਿਹਾ ਜੀ।
ਚੌਦਾਂ ਕਿੱਲੇ ਪੈਲੀ ਜਿਹੜੀ ਪਿੰਡ ਦੀ ਵਗਣ ਉਹਦਾ ਵੀ ਨਾਮ।
ਚੌਦਾਂ ਕਿੱਲੇ ਜੀ।
ਹੁਣ ਜਿਹੜੀ ਮਿੰਤੀ ਹੈ ਸਾਰੀ ਦੀ ਹੋ ਰਹੀ ਹੈ ਕਿ ਜਾਂ ਫਿਰ ਇਕੱਲੀ ਇਸ?
ਨਹੀਂ ਜੀ, ਇਹ ਹਿੱਸੇ ਦੀ ਹੋਣ ਡਈ ਆ ਮੇਰੇ ਦੀ ਜੀ। ਕੋਈ ਮਿੰਤੀ ਨਹੀਂ ਜੋ ਹੋਈ ਆ ਪੈਲੀ ਦੀ, ਇਹ ਖੱਤੀ ਦੀ ਹੋਈ ਜੀ।
ਠੀਕ ਹੈ।
ਹਾਂਜੀ।
ਹਾਂਜੀ ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਪਿੰਡ ਦੱਸੋ।
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, ਮੈਂ ਮਤਲਬ ਆਰਮੀ ਚ ਰਿਟਾਇਰਮੈਂਟ ਆ। ਤੇ ਇਹ ਮਤਲਬ ਮਾਮਲਾ ਇਹ ਜੇ ਵੀ ਆਪਣਾ ਜਿਹੜੀ ਮਤਲਬ ਜ਼ਮੀਨ ਹੈ ਜਿਹੜੀ ਇਹ ਸਾਮਲਾਟ ਸੀ, ਇਹ ਮਤਲਬ ਅੱਜ ਤੋਂ ਪਹਿਲਾਂ ਵੀਹ ਕੁ ਸਾਲ ਜਿਹੜੀ ਸੀ, ਇਹ ਫਲੱਡ ਆਉਣ ਦੇ ਨਾਲ ਮਤਲਬ ਇਹ ਦੱਬੀ ਹੋਈ ਜ਼ਮੀਨ ਸੀ, ਮਤਲਬ ਸਾਡਾ ਰੋੜਾ ਸੀ ਇਹ।
ਕੀ ਮਾਮਲਾ?
ਅਸੀਂ ਇਹ ਮਤਲਬ ਥੋੜਾ ਜਿਹਾ ਉਹ ਭਰਾ ਸਾਡਾ ਜਿਹੜਾ ਵੱਡਾ, ਉਹ ਮਤਲਬ ਹੈਂਡੀਕੈਪ ਹੈ, ਉਹਨੇ ਮਤਲਬ ਪਲੇਨ ਕਰਕੇ ਤੇ ਉਹ ਦੋ ਕੁ ਮੱਝਾਂ ਰੱਖੀਆਂ ਉਹਨੇ, ਤੇ ਉਹ ਇੱਥੇ ਪੱਠੇ ਪੁੱਠੇ ਬੀਜ ਕੇ ਆਪਣੇ ਦੁੱਧ ਦਾ ਕੰਮ ਚਲਾਉਂਦੇ ਸੀ। ਇਹ ਅੱਜ ਤੋਂ ਵੀਹ ਸਾਲ ਪਹਿਲਾਂ ਕਿਸੇ ਪੰਚਾਇਤ ਨੇ ਕੋਈ ਆਬਜੈਕਸ਼ਨ ਨਹੀਂ ਕੀਤਾ ਵੀ ਇਹ ਸੁਖਵਿੰਦਰ ਸਿੰਘ ਸਰਪੰਚ ਹੈ ਜਿਹੜਾ ਮਤਲਬ ਇਹ ਆਪਣਾ ਮਤਲਬ ਜਿੱਦਬਾਜ਼ੀ ਦੇ ਨਾਲ ਮਤਲਬ ਕੱਲੇ ਅਸੀਂ ਇਹ ਨਹੀਂ ਕਹਿ ਰਹੇ ਵੀ ਅਸੀਂ ਇਹ ਛੱਡਣੀ ਨਹੀਂ ਜਗ੍ਹਾ। ਅਸੀਂ ਕਹਿੰਦੇ ਵੀ ਜਿਹੜਾ ਪਿੰਡ ਦਾ ਜਿੰਨਾ ਵੀ ਮਤਲਬ ਜਗ੍ਹਾ ਵਾ ਜਿਹੜੀ ਸਾਮਲਾਟ ਆ, ਉਹ ਕਢਾਓ, ਅਸੀਂ ਵੀ ਛੱਡ ਦਿੰਦੇ ਮਤਲਬ।
ਜਿਹੜੀ ਤੁਸੀਂ ਜਿੱਦਬਾਜ਼ੀ ਦੀ ਗੱਲ ਕੀਤੀ, ਕੀ ਕਾਰਨ ਆ ਜਿਹੜੀ ਜਿੱਦਬਾਜ਼ੀ ਹੋਈ?
ਜਿੱਦਬਾਜ਼ੀ ਇਹ ਵੀ ਮਤਲਬ ਆਹ ਵੋਟਾਂ ਨਹੀਂ ਪਾਈਆਂ ਬਸ, ਹੋਰ ਜਿੱਦਬਾਜ਼ੀ ਕੋਈ ਨਹੀਂ। ਮਤਲਬ ਇੱਕ ਦੂਜੇ ਦੀ ਉਂਗਲ ਕਰਕੇ ਵੀ ਅਸੀਂ ਆਮ ਆਦਮੀ ਪਾਰਟੀ ਸਾਡੀ, ਅਸੀਂ ਕੋਈ ਕਰ ਸਕਦੇ ਹਾਂ, ਮਤਲਬ ਇੱਕ ਤਰਫਾ ਗੱਲ ਹੋ ਰਹੀ ਹੈ। ਠੀਕ ਹੈ ਜੀ, ਅਸੀਂ ਇਹ ਨਹੀਂ ਕਹਿ ਰਹੇ ਵੀ ਅਸੀਂ ਮਤਲਬ ਸਾਡਾ ਕਬਜ਼ਾ ਹੈ ਤੇ ਅਸੀਂ ਛੱਡਣੀ ਨਹੀਂ ਆ। ਮਤਲਬ ਸਾਰੇ ਪਿੰਡ ਦਾ ਪ੍ਰੋਸੈਸ ਜਿਹੜਾ ਮਤਲਬ ਜਿਹੜੀ ਸਾਮਲਾਟ ਹੈ ਉਹ ਕਢਾਓ।
ਕਰਦੇ ਹੋ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਵੀ ਮਤਲਬ ਵੀ ਜਾਂ ਇਹ ਵੀ ਰਹਿਣ ਦਿਓ ਤੇ ਜਾਂ ਫਿਰ ਜਿਹੜੀ ਦੂਜੀ ਪਿੰਡ ਦੀ ਸਾਮਲਾਟ ਉਹ ਵੀ ਕਢਾਓ।
ਦੂਜੇ ਬੰਨੇ ਧੱਕਾ ਕਰੀ ਜਾਂਦੇ ਦੂਜਿਆਂ ਨਾਲ।
ਠੀਕ ਹੈ।
ਹਾਂਜੀ।
ਤੇ ਸਰਪੰਚ ਸਾਹਿਬ, ਕੀ ਨਾਂ ਹੈ ਆਪਣਾ?
ਸੁਖਜਿੰਦਰ ਸਿੰਘ ਜੀ।
ਕੀ ਕਾਰਨ ਹੈ ਜਿਹੜਾ ਵੀ ਅੱਜ ਇੱਥੇ ਪੰਚਾਇਤੀ ਬੋਲੀ ਅਹ ਜਿਹੜੀ ਪੈਲੀ ਆ ਉਹਦੀ ਮਿਤੀ ਹੋਣ ਦੀ?
ਇਹ ਸਰ ਪੰਚਾਇਤ ਦੀ ਪੈਲੀ ਹੈ ਪੰਜ ਕਿੱਲੇ।
ਅੱਛਾ ਜੀ।
ਇਹਦੇ ਵਿੱਚੋਂ ਇਹ ਦੋ ਕਨਾਲਾਂ ਘੱਟੋ ਘੱਟ ਤੀਹ ਪੈਂਤੀ ਸਾਲ ਹੋ ਗਏ ਵਾਹੀ ਜਾਂਦੇ ਧੱਕੇ ਨਾਲ। ਇਹਦਾ ਨਾ ਕੋਈ ਹਰਜਾਨਾ ਦਿੰਦੇ, ਨਾ ਕੁਛ ਨਹੀਂ ਦੇ ਰਹੇ। ਅੱਜ ਅਸੀਂ ਨਿਸ਼ਾਨਦੇਹੀ ਕਰਵਾ ਕੇ ਇਹਦੀ ਪੁਲਿਸ ਡਿਪਾਰਟਮੈਂਟ ਨੂੰ ਨਾਲ ਲੈ ਕੇ ਫਿਰ ਅਸੀਂ ਇਹਦੀ ਨਿਸ਼ਾਨਦੇਹੀ ਕਰਵਾ ਰਹੇ ਹਾਂ। ਫਿਰ ਇਹਨਾਂ ਦੇ ਥੱਲੇ ਜ਼ਮੀਨ ਨਿਕਲ ਰਹੀ ਨਿਕਲ ਰਹੀ ਆ। ਇਹਨਾਂ ਦੇ ਕੋਲ ਕੋਈ ਕਾਗਜ਼ ਪੱਤਰ, ਕੋਈ ਰਜਿਸਟਰੀ, ਕੁਛ ਵੀ ਨਹੀਂ ਹੈਗਾ ਇਹਨਾਂ ਬੰਦਿਆਂ ਦੇ ਕੋਲ।
ਔਰ ਉਹ ਤੁਹਾਡੇ ਪਿੰਡ ਦੇ ਰਹਿਣ ਵਾਲੇ ਲੋਕਾਂ ਦਾ ਦੋਸ਼ ਆ ਕਿ ਇੱਥੇ ਹੋਰ ਵੀ ਬੜੇ ਲੋਕਾਂ ਨੇ ਦੱਬੀ ਪਈ ਹੈ, ਉਹਨਾਂ ਥੱਲੇ ਉਹਨੇ ਸਾਨੂੰ ਐਸੀ ਪਰਿਵਾਰ ਹੋਣ ਦਾ ਕਰਕੇ ਟਾਰਗੇਟ ਕੀਤਾ ਜਾ ਰਿਹਾ।
ਵੇਖੋ ਸਰ, ਜਿਨ੍ਹਾਂ ਨੂੰ ਲੋੜ ਆ, ਮੈਨੂੰ ਲੋੜ ਹੀ, ਮੈਂ ਇਹਨਾਂ ਇਸ ਜ਼ਮੀਨ ਦਾ ਪੈਸਾ ਲੈਂਦਾ, ਠੇਕਾ ਲੈਂਦਾ ਵਾ ਨਿਲਾਮੀ ਕਰਵਾ ਕੇ ਸਰਕਾਰ ਨੂੰ ਭੇਜਣ ਵਾਸਤੇ। ਉਹ ਲੋਕ ਮੇਰੇ ਨਾਲ ਪਰੇਸ਼ਾਨ ਹੁੰਦੇ, ਸਰਪੰਚ ਜੀ ਅਸੀਂ ਪੈਸੇ ਦਿੰਦੇ ਪੂਰੇ, ਸਾਨੂੰ ਜ਼ਮੀਨ ਘੱਟ ਵਗਦੀ ਹੈ, ਅਸੀਂ ਪੈਲੀ ਸਾਨੂੰ ਪੂਰੀ ਕਰਵਾ ਕੇ ਦਿਓ। ਇਸ ਕਰਕੇ ਮੈਂ ਇਸ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਤੀ।
ਨੌਜਵਾਨ ਪੀੜ੍ਹੀ ਦਾ ਵੀ ਇੱਕ ਆ ਵੀ ਜਿਹੜੀ ਗਰਾਊਂਡ ਹੈ, ਗਰਾਊਂਡ ਦੇ ਵਿੱਚ ਵੀ ਜਿਹੜੇ ਕਾਫੀ ਥਾਂ ਘੱਟ ਹੈ।
ਸਰ, ਉਹਦੇ ਵਿੱਚ ਇਹਨਾਂ ਨੇ ਕੀਤਾ ਵੀ ਇੱਕ ਮਰਲੇ ਦੀ ਬਜਾਏ ਅੱਠ ਮਰਲੇ ਜਗ੍ਹਾ ਦਿੱਤੀ ਹੈ।
ਅੱਛਾ ਜੀ।
ਉਹਦਾ ਕੋਈ ਕਾਗਜ਼ ਪੱਤਰ ਕੁਛ ਨਹੀਂ ਹੈਗਾ ਇਹਨਾਂ ਕੋਲ। ਇੱਕ ਮਰਲਾ ਜਗ੍ਹਾ ਦੇ ਕੇ ਅੱਠ ਮਰਲੇ ਲਈ ਹੈ ਤੇ ਤਿੰਨ ਮਰਲੇ ਦੇ ਕੇ ਤੇ ਚੌਵੀ ਪੱਚੀ ਮਰਲੇ ਯਾਨੀ ਕਿ ਇਹਨਾਂ ਜਗ੍ਹਾ ਪੰਚਾਇਤ ਦੀ ਵਲ ਵਲਾਤੀ ਹੈ। ਕੋਈ ਕਾਨੂੰਨੀ ਕਾਰਵਾਈ ਨਹੀਂ, ਕੁਛ ਨਹੀਂ ਉਹਦੇ ਵਿੱਚ।
ਤੇ ਗਰਾਊਂਡ ਜਿਹੜੀ ਆ ਉਹਦਾ ਕੀ ਕੀਤਾ ਗਿਆ ਹੁਣ ਤੱਕ?
ਕਿਵੇਂ ਮਤਲਬ ਜੀ?
ਤੇ ਜਿਹੜੀ ਗਰਾਊਂਡ ਛੱਡੀ ਹੋਈ ਆ ਉਹਦੇ ਵੀ ਲਾਗੋਂ ਵੀ ਪੈਲੀ ਨਿਕਲੀ।
ਤੇ ਗਰਾਊਂਡ ਵਾਸਤੇ ਕੋਈ ਨਵਾਂ ਪ੍ਰੋਜੈਕਟ ਤਿਆਰ ਕੀਤਾ ਜਾ ਰਿਹਾ ਆਪਦੀ ਵੱਲੋਂ?
ਹਾਂ, ਮੈਂ ਗਰਾਊਂਡ ਦੇ ਵਿੱਚ ਯਾਨੀ ਕਿ ਬੱਚਿਆਂ ਦੇ ਖੇਡਣ ਵਾਸਤੇ ਪੋਲ ਗ- ਲਾਉਣ ਲੱਗਾ, ਇੱਕ ਅ, ਸਟੇਡੀਅਮ ਲੱਗਾ ਬਣਾਉਣ ਉਹਦੇ ਵਾਸਤੇ, ਇਸ ਕਰਕੇ ਮੈਂ ਉਹਦੀ ਨਿਸ਼ਾਨਦੇਹੀ ਕਰਵਾਈ।
ਠੀਕ ਹੈ। ਪਰ ਆਪਣੇ ਪਿੰਡ ਦੇ ਲੋਕਾਂ ਦਾ ਇੱਕ ਦੋਸ਼ ਇਹ ਵੀ ਆ ਵੀ ਜਿਹੜੀ ਆਪਣੀ ਹੈਗੀ ਆ ਪੰਚਾਇਤੀ ਪੈਲੀ ਚੌਦਾਂ ਕਿੱਲੇ ਆ, ਤੁਹਾਡੇ ਵੱਲੋਂ ਜਿਹੜਾ ਹੁਣ ਤੱਕ ਜਿਹੜਾ ਵਾ ਇਹ ਪੰਜ ਕਿੱਲੇ ਦੱਸੀ ਜਾ ਰਹੀ ਹੈ, ਕੀ ਕਾਰਨ?
ਕਿੰਨੇ ਲੋਕਾਂ ਦੀ ਨਿਸ਼ਾਨਦੇਹੀ ਕਰਾਈ?
ਮੈਂ ਇਹਦਾ ਕਾਰਨ ਇਹ ਆ ਸਰ, ਮੈਨੂੰ ਜਿਹੜੇ ਮੈਨੂੰ ਜਿਹੜੀ ਲੋੜ ਹੈ ਜਿਹੜੀ ਚੀਜ਼ ਦੀ, ਤੇ ਜਿਹਨੂੰ ਮੈਂ ਪੈਸੇ ਇਹਨਾਂ ਲੋਕਾਂ ਭਰੇ ਹੋਏ ਆ, ਮੈਂ ਉਹ ਕਰਵਾਤੀ।
ਹਾਂਜੀ,
ਜੇ ਇਹਨਾਂ ਲੋਕਾਂ ਨੂੰ ਲੋੜ ਹੈ ਉਸ ਚੀਜ਼ ਦੀ ਪੈਲੀ ਕਢਵਾਉਣ ਦੀ, ਇਹ ਜਾ ਕੇ ਡੀਸੀ ਦੇ ਜਿੱਥੇ ਮਰਜ਼ੀ ਦਰਖਾਸਤ ਦੇ ਸਕਦੇ ਤੇ ਕਢਵਾ ਸਕਦੇ।
ਠੀਕ।
ਜਿਹੜੀ ਮੈਨੂੰ ਲੋੜ ਮੈਂ ਕਢਵਾ ਲਈ ਹੈ, ਇਹ ਕਢਵਾ ਸਕਦੇ। ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੀ ਵੀ ਇਹ ਸ਼ਾਮਲਾਟ ਜਾਂ ਪੰਚਾਇਤੀ ਜ਼ਮੀਨ ਦੱਬੀ ਹੋਈ ਹੈ, ਉਹ ਟਰਮ ਬਾਈ ਟਰਮ ਅਸੀਂ ਕਢਵਾਉਣ ਡਏ ਹਾਂ। ਇਹਨਾਂ ਪੰਚਾਇਤ ਦੀ ਪੰਜ ਕਿੱਲਿਆਂ ਦੀ ਜ਼ਮੀਨ ਦੀ ਨਿਸ਼ਾਨਦੇਹੀ ਕਰਵਾ ਦਿੱਤੀ ਗਈ ਹੈ। ਅੱਗੇ ਜਾਣੀ ਕਿ ਟਰਮ ਬਾਈ ਟਰਮ ਆਪਾਂ ਦੂਜੀ ਜਿਹੜੀ ਜ਼ਮੀਨ ਜਿਹੜੀ ਰਹਿ ਗਈ ਹੈ ਛੇ ਸੱਤ ਕਿੱਲੇ, ਉਹਦੀ ਵੀ ਨਿਸ਼ਾਨਦੇਹੀ ਕਰਵਾਵਾਂਗੇ।
ਉਹ ਤਾਂ ਦੱਸ ਦਿਓ।
ਮੈਂ ਰਣਜੀਤ ਸਿੰਘ ਕਾਨੂੰਗੋ, ਹਲਕਾ ਮੱਤੇਵਾਲ ਜੀ।
ਕੀ ਮਸਲਾ ਜਿਹੜਾ ਰੌਲਾ ਚੱਲਦਾ ਪਿਆ?
ਮਸਲਾ ਜੀ, ਗ੍ਰਾਮ ਪੰਚਾਇਤ ਵੱਲੋਂ ਨਿਸ਼ਾਨਦੇਹੀ ਦੀ ਮੰਗ ਕੀਤੀ ਗਈ ਸੀ। ਇਸ ਸੰਬੰਧੀ ਵਿੱਚ ਪਹਿਲਾਂ ਵੀ ਅਸੀਂ ਆਏ, ਕੁਝ ਬੰਦਿਆਂ ਨੇ ਵਿਰੋਧ ਕੀਤਾ ਸੀ, ਅਸੀਂ ਨਹੀਂ ਕਰਨ ਦੇਣੀ। ਉਸ ਸੰਬੰਧ ਵਿੱਚ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਲਿਖਤਾ ਸੀ। ਉਹਨਾਂ ਅੱਜ ਪੁਲਿਸ ਪ੍ਰੋਟੈਕਸ਼ਨ ਦਿੱਤੀ ਹੈ ਤੇ ਉਹਨਾਂ ਦੇ ਆਰਡਰਾਂ ਨਾਲ ਜਿਹੜੇ ਅੱਜ ਉਹ ਕਾਰਵਾਈ ਮੁਕੰਮਲ ਹੋ ਚੁੱਕੀ।
ਉਹਨਾਂ ਦੇ ਦੋਸ਼ ਆ ਕਿ ਸਾਨੂੰ ਇਕੱਲਿਆਂ ਨੂੰ ਵੋਟਾਂ ਨਾ ਪਾਉਣ ਦਾ ਕਰਕੇ ਪੰਚਾਇਤ ਵੱਲੋਂ ਟਾਰਗੇਟ ਕੀਤਾ।
ਦੇਖੋ ਜੀ, ਉਹ ਉਹ ਪਿੰਡ ਦਾ ਮਸਲਾ ਸਰਪੰਚ ਬਿਆਨ ਦੇਵੇ ਤੇ ਤੇ ਮੈਂ ਨਹੀਂ ਕੋਈ ਕਮੈਂਟ ਮੇਰਾ ਨਹੀਂ, ਮੈਂ ਤੇ ਆਪਣੇ ਮਹਿਕਮੇ ਦਾ ਦੱਸਦਾ।
ਤੇ ਹੁਣ ਕਿੰਨੇ ਕਿੰਨੇ ਲੋਕਾਂ ਦੀ ਨਿਸ਼ਾਨਦੇਹੀ ਕੀਤੀ ਗਈ ਹੈ?
ਮੈਂ ਸਿਰਫ ਅੱਜ ਗ੍ਰਾਮ ਪੰਚਾਇਤ ਦੀ ਜਿਹੜੀ ਦਰਖਾਸਤ ਸੀ, ਉਸ ਸੰਬੰਧ ਕੀਤੀ ਗਈ।
ਮਤਲਬ ਇੱਕ ਪਰਿਵਾਰ ਦੀ?
ਪਰਿਵਾਰ ਨਹੀਂ, ਗ੍ਰਾਮ ਪੰਚਾਇਤ ਦੀ।
ਗ੍ਰਾਮ ਪੰਚਾਇਤ।
ਟੋਟਲ ਕਿੰਨੇ ਕਿੱਲੇ?
ਹੁਣ ਦੀ ਮਿਣਤੀ ਕੀਤੀ ਗਈ ਨਿਸ਼ਾਨਦੇਹੀ,
ਇਹਦੀ ਨੰਬਰ ਖਸਰਾ ਇੱਕ ਮਰਬੇ ਦਾ ਛੇ, ਦੋ ਮਰਬੇ ਦਾ ਦਸ, ਚਾਰ ਦਾ ਸੱਤ ਤੇ ਚੌਦਾਂ, ਇਹਨਾਂ ਨੰਬਰ ਦੀ ਨਿਸ਼ਾਨਦੇਹੀ ਕੀਤੀ ਗਈ ਹੈ।
ਕਿੰਨੀ ਟੋਟਲ ਕਿੰਨੀ ਜ਼ਮੀਨ ਬਣ ਗਈ ਹੈ?
ਇਹ ਚਾਰ ਕ- ਨੰਬਰ ਖਸਰੇ ਬਣਦੇ।
ਪਰ ਪਿੰਡ ਦੇ ਲੋਕਾਂ ਦਾ ਇਹ ਵੀ ਦੋਸ਼ ਹੈ ਕਿ ਕ- ਚੌਦਾਂ ਕਿੱਲੇ ਪੈੜੇ ਨੇ।
ਸਰ ਵੇਖੋ, ਮੈਂ ਉਸ ਚੀਜ਼ ਦਾ ਜ਼ਿੰਮੇਵਾਰ ਮਾਲ ਮਹਿਕਮਾ ਨਹੀਂ ਗਾ। ਉਹ ਆਪਣੀ ਚਾਰਾਜੋਈ ਕੋਈ ਵੀ ਬੰਦਾ ਕਰ ਸਕਦਾ। ਉੱਚ ਅਫਸਰਾਂ ਦੇ ਜਾਣ ਕੋਲ ਪੇਸ਼ ਹੋਣ, ਉੱਥੇ ਆਪਣੀ ਦਰਖਾਸਤ ਦੇਣ, ਜੋ ਸਾਨੂੰ ਆਰਡਰ ਆਊਗਾ ਅਸੀਂ ਉਹਦੇ ਹਿਸਾਬ ਨਾਲ ਕਾਰਵਾਈ ਕਰਦੇ ਹਾਂ।
ਠੀਕ ਹੈ।
ਸਿੰਘ ਪੰਚਾਇਤ ਸਕੱਤਰ ਆ ਮੈਂ ਖੈੜੇ ਬੱਲਾ ਚੱਕ ਤੇ ਹੋਰ ਦੱਸ।
ਹਾਂ, ਕੀ ਮਾਮਲਾ ਜਿਹੜੀ ਆ ਤਲਖੀ ਹੋ ਰਹੀ ਹੈ ਜੀ?
ਇਹ ਕੋਈ ਨਹੀਂ, ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਆ ਇੱਕ ਵਿੱਢੀ ਗਈ ਆ ਵੀ ਜਿਹਦੇ ਤਹਿਤ ਪੰਚਾਇਤ ਜਿੰਨੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਜਿਹੜੀਆਂ ਵਗ ਰਹੀਆਂ ਪਿਛਲੇ ਕੁਝ ਸਾਲਾਂ ਤੋਂ, ਦਸਾਂ ਤੋਂ, ਪੰਦਰਾਂ ਤੋਂ, ਵੀਹਾਂ ਤੋਂ, ਜਿਵੇਂ ਵਗ ਰਹੀਆਂ, ਉਹਨਾਂ ਨੂੰ ਕਢਾ ਰਹੇ ਆ ਟਰਨ ਬਾਈ ਟਰਨ ਆਪਾਂ, ਤੇ ਨਿਸ਼ਾਨਦੇਹੀ ਜਾਣੀ ਕਿ ਇਹਦੀ ਆਪਾਂ ਲੈਣ ਆ ਰਹੇ, ਲਈ ਲਈ ਗਈ ਇਹਨਾਂ ਦੀ ਅੱਜ ਤੇ ਜਿਨ
ਪਰ ਇੱਥੇ ਪਰਿਵਾਰ ਵੱਲੋਂ ਦੋਸ਼ ਲਾਇਆ ਗਿਆ ਕਿ ਸਾਨੂੰ ਪਹਿਲਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ।
ਬਿਲਕੁਲ ਜੀ, ਇਹੋ ਜੀ ਕੋਈ ਗੱਲ ਨਹੀਂ ਗੀ।
ਕਿੰਨੇ ਲੋਕਾਂ ਦੇ ਹੋਰ ਕਬਜ਼ੇ ਛਡਾਏ ਜਾ ਰਹੇ ਨੇ?
ਬਿਲਕੁਲ ਕੋਈ ਇਹੋ ਜੀ ਗੱਲ ਨਹੀਂ ਗੀ। ਆਪਾਂ ਉਹ ਜਾਣੀ ਕਿ ਜਿਹੜਾ ਗਰਾਊਂਡ ਦੇ ਥਾਂ ਵਗਿਆ ਸੀਗਾ ਉਹ ਵੀ ਕਢਾਇਆ, ਤੇ ਜਿਹੜਾ ਇਹ ਇਹ ਥਾਂ ਇੱਥੇ ਵਗ ਰਿਹਾ ਉਹ ਪਿਛਲੇ ਵੀਹ ਪੱਚੀ ਸਾਲ ਤੋਂ, ਜਿੰਨੇ ਚਿਰ ਤੋਂ ਵਾਹ ਰਹੇ ਆ, ਤੇ ਇਹ ਵੀ ਨਿਕਲਣ ਜਾ ਰਿਹਾ।
ਕੀ ਹੋਰ ਕਿੰਨੇ ਲੋਕਾਂ ਦੀ ਕਢਾਈ ਜਾਏਗੀ? ਟੋਟਲ ਜ਼ਮੀਨ ਕਿੰਨੀ ਹੈ, ਕਿੰਨੀ ਰਹਿਣ ਵਾਲੀ ਹੈ, ਚੱਲਦੀ ਕਿੰਨੀ ਪਈ ਹੈ?
ਉਹ ਪੂਰਾ ਵੇਰਵਾ ਦੱਸਿਓ ਨਾ ਮਤਲਬ ਆਪਣਾ।
ਬਿਲਕੁਲ ਜੀ, ਜੋ ਰਿਕਾਰਡ ਮੁਤਾਬਕ ਅਸੀਂ ਲਿਖ ਕੇ ਭੇਜਿਆ ਹੈ ਮਾਨਯੋਗ ਡੀ ਸੀ ਸਾਹਿਬ ਨੂੰ, ਉਸੇ ਮੁਤਾਬਕ ਇਹ ਨਿਸ਼ਾਨਦੇਹੀ ਲਈ ਜਾ ਰਹੀ ਹੈ ਥਾਂ ਦੀ, ਤੇ ਇਹਦੇ ਵਿੱਚ ਕੋਈ ਪਾਰਸ਼ੈਲਿਟੀ ਨਹੀਂ ਕੀਤੀ ਜਾ ਰਹੀ। ਬਕਾਇਦਾ ਜਿਨ੍ਹਾਂ ਜਿਨ੍ਹਾਂ ਦੇ ਥੱਲੇ ਵਗ ਰਿਹਾ ਵਾ, ਉਹਨਾਂ ਦੇ ਥੱਲਿਓਂ ਆਪਾਂ ਰਕਬਾ ਕੱਢਣ ਜਾ ਰਹੇ ਹਾਂ। ਹਾਂਜੀ।
ਹਾਂ, ਕੀ ਮਸਲਾ ਜੀ ਜਿਹੜਾ ਰੌਲਾ ਚੱਲ
ਇਹ ਮਸਲਾ ਇਹ ਜੀ, ਪਿੰਡ ਖੈੜੇ ਬਾਲਾਚੱਕ ਦੀ ਜ਼ਮੀਨ ਸੀ ਤੇ ਪਿੰਡ ਦੇ ਸਰਪੰਚ ਵੱਲੋਂ ਨਿਸ਼ਾਨਦੇਹੀ ਲਈ ਗਈ ਸੀ ਮਾਲ ਮਹਿਕਮੇ ਪਾਸੋਂ ਪੰਚਾਇਤ ਪੈਲੀ ਦੀ, ਤੇ ਉਹ ਨਿਸ਼ਾਨਦੇਹੀ ਉਹਨਾਂ ਨੇ ਅੱਜ ਕਰਤੀ ਆ ਤੇ ਮ- ਮਤਲਬ ਸ਼ਾਂਤੀਪੂਰਵਕ ਹੋ ਗਿਆ ਸਾਰਾ ਕੰਮ।
ਆ ਜਿਹੜਾ ਚੱਲਦੀ ਪਈ ਨਾਅਰੇਬਾਜ਼ੀ ਕੀਤੀ ਆ ਪ੍ਰਸ਼ਾਸਨ ਖਿਲਾਫ, ਕੀ ਕਹਿਣਾ?
ਨਹੀਂ ਜੀ, ਉਹਨਾਂ ਨੇ ਆਪਣਾ ਕੋਈ ਇਤਰਾਜ਼ ਜਤਾਇਆ ਸੀਗਾ ਤੇ ਉਹਨਾਂ ਨੂੰ ਵੀ ਸਾਰੇ ਪ੍ਰਸ਼ਾਸਨ ਨੇ ਉਹਨਾਂ ਨੂੰ ਵੀ ਕਿਹਾ ਵੀ ਆਪਣਾ ਤੁਸੀਂ ਵੀ ਆਪਣੀ ਮਾਲ ਮਹਿਕਮੇ ਚਾਰਾ ਕੋਈ ਕਰ ਸਕਦੇ ਹੋ।